ਜਿਸ ਤਰ੍ਹਾਂ ਡਿੰਪੀ ਢਿੱਲੋਂ ਜੀ ਨੇ ਕਿਹਾ, 20 ਤਰੀਕ ਨੂੰ ਵੋਟਾਂ ਪੈਣੀਆਂ। ਵੈਸੇ ਤਾਂ ਅੱਜ ਹੀ ਨਿਬੜ ਜਾਣਾ ਸੀ ਕੰਮ। ਮਥੀ ਤਾਂ ਤੁਸੀਂ ਉਹੀ ਬੈਠੇ ਹੋ ਜੋ ਅੱਜ ਕਰਨਾ ਸੀ। ਹਫਤਾ ਲੇਟ ਹੋ ਜੂ, ਉਹਦੇ ਨਾਲ ਕੀ ਫਰਕ ਪੈਂਦਾ? ਪੱਤਰਕਾਰ ਮੈਨੂੰ ਕਹਿੰਦੇ, ਹਫਤਾ ਲੇਟ ਹੋਣ ਬਾਰੇ ਕੀ ਕਹਿਣਾ ਚਾਹੋਗੇ? ਮੈਂ ਕਿਹਾ, ਪਹਿਲਾਂ ਇਹਨਾਂ ਨੇ 25-30 ਹਜ਼ਾਰ ਤੇ ਹਾਰਨਾ ਸੀ, ਹੁਣ 40-50 ਹਜ਼ਾਰ ਤੇ ਹਾਰ ਜਾਣਗੇ, ਹੋਰ ਤਾਂ ਕੀ ਫਰਕ ਪੈਣਾ? ਮੈਂ ਕਿਹਾ, ਲੋਕ ਮਥੀ ਬੈਠੇ ਆ, ਲੋਕਾਂ ਦਾ ਪਤਾ ਲੱਗ ਜਾਂਦਾ ਬੱਦਲਬਾਈ ਦਾ ਵੀ ਲੋਕ ਮਨ ਬਣਾਈ ਬੈਠੇ। ਜਦੋਂ ਲੋਕ ਆਪ ਬਾਹਰ ਨਿਕਲ ਕੇ ਦੁਕਾਨਾਂ ਚੋਂ, ਆਪ ਬਾਹਰ ਨਿਕਲ ਕੇ ਮਕਾਨਾਂ ਚੋਂ, ਆਪ ਆ ਕੇ ਜਦੋਂ ਹੌਸਲਾ ਵਧਾਉਣ, ਉਹ ਗੱਲ ਹੋਰ ਹੁੰਦੀ ਹੈ। ਮੈਂ ਕਈ ਇਲੈਕਸ਼ਨਾਂ ਲੜ ਲਈਆਂ, 2014 ਲੜ ਲਈ, 2015 ਦਿੱਲੀ ਜਿੱਤੀ, 2017 ਲੜੀ, 2019 ਚ ਸੰਗਰੂਰ ਤੋਂ ਜਿੱਤੇ, 2020 ਚ ਫੇਰ ਦਿੱਲੀ ਜਿੱਤੀ, 2022 ਚ ਤੁਸੀਂ ਸਰਕਾਰ ਹੀ ਬਣਾਤੀ, 24 ਆ ਗਈ। ਲੋਕਾਂ ਦਾ ਪਤਾ ਲੱਗ ਜਾਂਦਾ ਜੀ। ਤੇ ਜੇ ਹੁਣ ਲਿਆਂਦੇ ਹੁੰਦੇ ਦਿਹਾੜੀ ਤੇ ਤੁਸੀਂ ਉਹੀ ਮੁਰਝਾਏ ਜੇ ਫਾਰਮੀ ਮੁਰਗੇ ਵਾਂਗੂ ਐ ਬੈਠੇ ਹੁੰਦੇ। ਹੁਣ ਤੁਸੀਂ ਹੈਗੇ ਹੋ ਐ ਪੂਰੇ ਕਾਇਮ, ਨਾਰੇ ਲਾਉਣੇ, ਨਾਰੇ ਚੱਕਦੇ, ਇਧਰੋਂ ਨਾਰੇ, ਇਧਰੋਂ ਨਾਰੇ, ਦਿਲੋਂ ਨੇ ਦਿਲੋਂ। ਇਹੀ ਫਰਕ ਹੁੰਦਾ ਬਸ। ਉਹ ਦਿਹਾੜੀਆਂ ਤੇ ਲਿਆਉਂਦੇ ਆ, ਬੰਦੇ ਇਕੱਠੇ ਕਰੋ ਓਏ, ਬੰਦੇ ਇਕੱਠੇ ਕਰੋ, ਪਰ ਗੱਲ ਬਣਦੀ ਨਹੀਂ ਨਾ। ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ। ਆਨੰਦ ਕਾਰਜਾਂ ਵੇਲੇ ਨਾ ਪਹਿਲਾਂ ਪੁਰਾਣੇ, ਹੁਣ ਤਾਂ ਅੱਜ ਕੱਲ ਇਹ ਰਿਵਾਜ ਹਟ ਗਿਆ। ਆਨੰਦ ਕਾਰਜ ਜਦੋਂ ਹੁੰਦੇ ਸੀ ਨਾ, ਕੋਈ ਕੁੜੀ ਸਿੱਖਿਆ ਦਿੰਦੀ ਸੀ। ਹੈਂ ਜੀ, ਆਵਾਜ਼ ਆਉਂਦੀ ਨਹੀਂ? ਫਿਰ ਤੈਨੂੰ ਕੀ ਪਤਾ ਮੈਂ ਕੀ ਪੁੱਛੀ ਜਾਂਦਾ? ਮੈਂ ਕਿਹਾ ਆਵਾਜ਼ ਆਉਂਦੀ ਨਹੀਂ? ਕਹਿੰਦਾ ਨਾ, ਇਹਦਾ ਮਤਲਬ ਆਉਂਦੀ ਹੈ। ਬਾਹਲੇ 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 ਪੱਕੇ ਹੋ ਤੁਸੀਂ ਵੀ। ਜਦੋਂ ਮੈਂ ਕਿਹਾ ਆਵਾਜ਼ ਆਉਂਦੀ ਨਹੀਂ, ਕਹਿੰਦਾ ਨਾ, ਇਹਦਾ ਮਤਲਬ ਆਉਂਦੀ ਹੈ। ਜਦ ਐਂ ਕਹਿੰਦਾ ਕੀ ਆਖਿਆ ਜੀ, ਫਿਰ ਤਾਂ ਮੰਨ ਲੈਂਦਾ ਆਉਂਦੀ ਨਹੀਂ। ਵਾਹ ਵਾਹ, ਤੁਹਾਡੇ ਜਿਉਂਦੇ ਵਸਦੇ ਰਹੋ। ਸੋ ਵੀਰੋ, ਪੁਰਾਣੇ ਜ਼ਮਾਨੇ 'ਚ ਆਨੰਦ ਕਾਰਜਾਂ ਵੇਲੇ ਸਿੱਖਿਆ ਦਿੰਦੇ ਹੁੰਦੇ ਸੀ ਕੁੜੀ ਨੂੰ। ਕੋਈ ਕੁੜੀ ਸਿੱਖਿਆ ਪੜ੍ਹਦੀ ਹੁੰਦੀ ਸੀ ਵੀ ਆਪਣੀ ਸੱਸ ਨੂੰ ਮਾਂ ਸਮਝੀਂ, ਸਹੁਰੇ ਨੂੰ ਪਿਤਾ ਜਾਣ ਕੇ ਤੜਕੇ ਉੱਠ ਕੇ ਪੈਰੀਂ ਹੱਥ ਲਾਈਂ ਭੈਣੇ। ਸਿਆਣੇ ਕਹਿੰਦੇ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ, ਇਹਦੇ ਨਾਲ ਕੁੜੀ ਦਾ ਸੁਭਾਅ ਨਹੀਂ ਬਦਲਦਾ। ਜੇ ਉਹਨੇ ਸੱਸ ਦੀ ਗੁੱਤ ਪੱਟਣੀ ਹੋਈ, ਉਹਨੇ ਜਾਣ ਸਾਰ ਹੱਥ ਗੁੱਤ ਨੂੰ ਪਾਉਣਾ ਹੀ ਪਾਉਣਾ ਹੈ। ਚਾਹੇ 13 ਤਰੀਕ ਨੂੰ ਪਵਾ ਲਿਓ, ਚਾਹੇ 20 ਨੂੰ ਪਵਾ ਲਿਓ, ਇਹਨਾਂ ਨੇ ਹਾਰਨਾ ਹੀ ਹਾਰਨਾ ਹੈ।
ਸਹੀ ਹੈ ਨਾ? ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸੋ ਵੀਰੋ, ਇਹਨਾਂ ਦੇ ਡਰਾਮੇ ਹੁਣ ਮੁੱਕ ਚੱਲੇ ਆ। ਲੋਕ ਇਹਨਾਂ ਦਾ ਭੇਤ ਪਾ ਗਏ। ਲੋਕ ਕਹਿੰਦੇ ਜਦੋਂ ਸਾਡੇ ਕੋਲੇ ਅਸਲੀ ਆਰਗੈਨਿਕ ਆ ਗਏ, ਆਰਗੈਨਿਕ, ਫਿਰ ਅਸੀਂ ਇਹਨਾਂ ਦੇ ਮਗਰ ਕਿਉਂ ਫਿਰੀਏ? ਬੜੇ ਇਹਨਾਂ ਨੇ ਡਰਾਮੇ ਕੀਤੇ। ਕੋਈ ਕਹਿੰਦਾ ਮੈਨੂੰ ਬਨਵਾਸ ਮਿਲ ਗਿਆ ਸੀ, ਮੈਂ ਦੁਬਾਰੇ, ਮੈਨੂੰ ਸੁਪਨੇ ਚ ਆਏ ਮੈਨੂੰ ਗਿੱਦੜਬਾਹੇ ਦੇ ਲੋਕ। ਮਨਪ੍ਰੀਤ ਬਾਦਲ ਕਹਿੰਦਾ ਗਿੱਦੜਬਾਹੇ ਦੇ ਲੋਕ ਮੈਨੂੰ ਸੁਪਨੇ 'ਚ ਮੈਨੂੰ ਬੁਲਾਉਂਦੇ ਸੀ, ਆ ਜਾ। ਸੁਪਨੇ 'ਚ ਕੋਈ ਬੁਲਾਉਂਦੇ ਨਹੀਂ ਸੀ ਤੁਸੀਂ। ਇਹ ਤਾਂ ਬਠਿੰਡੇ ਤੋਂ ਜਦੋਂ ਆਮ ਆਦਮੀ ਪਾਰਟੀ ਨੇ 64,000 ਵੋਟਾਂ ਤੇ ਹਰਾਇਆ, ਉਸ ਤੋਂ ਬਾਅਦ ਸੁਪਨੇ ਆਉਣ ਲੱਗੇ ਇੱਧਰਲੇ। ਐਡੇ ਕਿਹੜੇ ਸੁਪਨੇ 'ਚ ਤੁਸੀਂ ਬੁਲਾਉਂਦੇ ਰਹੇ ਹੋ ਯਾਰ? ਤੁਸੀਂ ਬੁਲਾਇਆ ਕਦੇ ਸੁਪਨੇ 'ਚ? ਪਤਾ ਨਹੀਂ ਹੈ। ਕੋਈ ਸੁਪਨੇ ਸਾਪਨੇ 'ਚ ਨਹੀਂ ਬੁਲਾਇਆ ਕਿਸੇ ਨੇ, ਉਹੀ ਝੂਠ ਬੋਲੀ ਜਾਂਦੇ ਆ ਯਾਰ। ਉਰਦੂ ਬੋਲ ਕੇ 16 ਸਾਲ, ਗੁਰਦਿਸ਼ੇ ਮਹਿਫਲੇ ਖਰੂਸ। ਲੋਕ ਕਹਿੰਦੇ ਪਤਾ ਨਹੀਂ ਕੀ ਕਹਿ ਗਿਆ, ਕੁਝ ਕਹਿ ਗਿਆ ਅੱਜ। ਉਹ ਭਾਈ ਲੋਕਾਂ ਦੀ ਬੋਲੀ 'ਚ ਬੋਲ ਲਾ ਵੀ ਨੌਕਰੀ ਨੌਕਰੀ ਮਿਲ ਜੂ ਕੋਈ, ਕਿ ਤਨ ਪੱਤਣ ਲੱਗ ਜਾਂਗੇ, ਕੋਈ ਸੀਵਰੇਜ ਦਾ ਕੰਮ ਹੋ ਜਾਊਗਾ, ਵਾਟਰ ਵਰਕਸ ਦਾ ਪਾਣੀ ਕਿਤੇ ਆ ਜੂ, ਉਹ ਕੋਈ ਪੱਕਾ ਕੰਮ ਹੋ ਜਾਊਗਾ, ਕੋਈ ਇੰਡਸਟਰੀ ਆ ਜਾਊਗੀ, ਕੋਈ ਸਕੂਲ ਖੁੱਲ ਜਾਣਗੇ, ਕੋਈ ਮੈਡੀਕਲ ਕਾਲਜ ਖੁੱਲ ਜਾਣਗੇ, ਕੋਈ ਹਸਪਤਾਲ ਬਣ ਜੂ। ਨਾ, ਹੋਰ ਹੀ ਸੁਣਾਈ ਗਏ ਸਾਨੂੰ। 77 ਸਾਲ ਹੋ ਗਏ, 77 ਸਾਲ ਦੇਸ਼ ਨੂੰ ਆਜ਼ਾਦ ਹੋਇਆਂ ਨੂੰ। ਆ ਫਿਰਦੇ ਇੱਥੇ ਛੱਪੜਾਂ, ਟੋਬਿਆਂ, ਸੀਵਰੇਜਾਂ 'ਚ ਹੀ ਫਿਰਦੇ ਆ, ਕਿਉਂਕਿ ਕੀਤਾ ਹੀ ਨਹੀਂ, ਕੰਮ ਹੀ ਨਹੀਂ ਕੀਤਾ ਨਾ ਜੀ। ਨਾ ਹੀ ਸਾਨੂੰ ਕਰਨ ਦਿੱਤਾ, ਨਾ ਹੀ ਸਾਨੂੰ ਇਹ ਦੱਸਣ ਦਿੱਤਾ ਵੀ ਕੰਮ ਹੁੰਦੇ ਕੀ ਨੇ, ਵੀ ਕੰਮ ਕੀ ਹੁੰਦੇ ਨੇ। ਨਾ, ਹੋਰ ਹੀ ਮੰਗ ਪੱਤਰ ਫੜੀ ਗਏ ਆ। ਵੀਰੋ, ਆ ਜਿਹੜਾ ਤੁਹਾਡਾ ਫਾਟਕ ਹੈ, ਮੈਂ ਉਦੋਂ ਲੰਘਦਾ ਹੁੰਦਾ ਸੀ ਉਹਦੇ ਨਾਲ, ਮਨਪ੍ਰੀਤ ਬਾਦਲ ਦੇ ਨਾਲ ਹੀ ਹੁੰਦਾ ਸੀ ਮੈਂ, ਨਾਲ ਦੀ ਸੀਟ ਤੇ ਮੈਂ ਹੁੰਦਾ ਸੀ, ਉਹ ਗੱਡੀ ਚਲਾਉਂਦਾ ਹੁੰਦਾ ਸੀ। ਮੈਂ ਕਿਹਾ ਜੀ, ਦੋ ਵਾਰੀ ਖਜ਼ਾਨਾ ਮੰਤਰੀ ਰਹੇ, ਇੱਕ ਵਾਰੀ ਸੀ ਉਦੋਂ, ਜਦੋਂ ਬਾਅਦ ਚ ਕਾਂਗਰਸ ਵੱਲੋਂ ਫੇਰ ਰਹਿ ਲਏ। ਮੈਂ ਕਿਹਾ ਤੁਸੀਂ ਖਜ਼ਾਨਾ ਮੰਤਰੀ ਰਹਿ ਲਏ, ਆਹ ਤੱਕ ਬਣਾ ਦਿੰਦੇ ਜੀ ਉੱਤੋਂ ਦੀ ਓਵਰਬ੍ਰਿਜ। ਨਹੀਂ, ਕਹਿੰਦਾ ਜਦੋਂ ਫਾਟਕ ਲੱਗਦਾ ਨਾ, ਫਿਰ ਇੱਥੇ ਅਸੀਂ ਲੋਕਾਂ ਨੂੰ ਮਿਲ ਲੈਂਦੇ ਹਾਂ, ਊਂ ਤਾਂ ਇਕੱਠੇ ਹੁੰਦੇ ਨਹੀਂ। ਇਹ ਤਾਂ ਫਾਟਕਾਂ ਫੂਟਕਾਂ ਵਾਲੇ ਰਹਿ ਗਏ ਹੁਣ। ਹੁਣ ਮੈਂ ਉਹ ਵੀ ਖਤਮ ਕਰ ਦੇਣਾ ਕੰਮ ਆ, ਤੁਹਾਡਾ ਰੇਲਵੇ ਓਵਰਬ੍ਰਿਜ ਬਣ ਜਾਣਾ ਜਲਦੀ।
ਆ ਕੋਈ ਜ਼ਮਾਨਾ ਫਾਟਕਾਂ ਦਾ ਰਹਿ ਗਿਆ ਜੀ ਹੁਣ? ਅੱਧਾ ਅੱਧਾ ਘੰਟਾ ਇੱਥੇ ਖੜੇ ਰਹਿੰਦੇ ਆ ਜੀ, ਇੰਨਾ ਟਾਈਮ ਕਿੱਥੇ? ਇਹ ਤਾਂ ਉਹ ਗੱਲ ਹੋ ਗਈ, ਮੋਦੀ ਜੀ ਨੇ ਜਾਪਾਨ ਦਾ ਪ੍ਰਧਾਨ ਮੰਤਰੀ ਬੁਲਾ ਲਿਆ। ਜਦੋਂ ਬੁਲਟ ਟ੍ਰੇਨ ਦੀ ਗੱਲ ਨਹੀਂ ਕੀਤੀ ਵੀ ਬੁਲਟ ਟ੍ਰੇਨ ਆਊਗੀ, ਬੁਲਟ ਟ੍ਰੇਨ ਦੀ ਉਹਦੇ ਨਾਲ ਕਰ ਲਿਆ ਸਮਝੌਤਾ ਵੀ ਬੁਲਟ ਟ੍ਰੇਨ ਮਿਲੂਗੀ, ਅਹਿਮਦਾਬਾਦ ਤੋਂ ਬੰਬੇ ਤੱਕ ਦੀ ਬੁਲਟ ਟ੍ਰੇਨ ਜਾਪਾਨ ਬਣਾਊਗਾ, ਜਾਪਾਨ ਤੋਂ ਲਵਾਂਗੇ। ਤੇ ਬੁਲਟ ਟ੍ਰੇਨ ਦਾ ਉਦਘਾਟਨ ਕਰਾ ਕੇ ਵਾਰਾਣਸੀ ਲੈ ਗਿਆ ਜਾਪਾਨ ਦੇ ਪ੍ਰਧਾਨ ਮੰਤਰੀ ਨੂੰ। ਉੱਥੇ ਜਿਹੜੇ ਵਿਦਵਾਨ ਮਹਾਪੁਰਸ਼ ਜਿਹੜੇ ਨੇ, ਉਹ ਆਰਤੀ ਕਰਨ ਲੱਗ ਗਏ। ਆਰਤੀ ਤੇ ਖੜਾ ਲਿਆ ਜਾਪਾਨ ਵਾਲਾ ਪ੍ਰਧਾਨ ਮੰਤਰੀ 15 ਮਿੰਟ, 20 ਮਿੰਟ। ਹੁਣ ਉਹ ਜਾਪਾਨ ਵਾਲਿਆਂ ਨੂੰ ਆਰਤੀਆਂ ਦਾ ਕੀ ਪਤਾ ਵਿਚਾਰਿਆਂ ਨੂੰ। ਅੱਧਾ ਪੌਣਾ ਘੰਟਾ ਜਦੋਂ ਆਰਤੀ ਹੋਈ ਗਈ, ਉਹ ਖੜਾ ਰਿਹਾ, ਖੜਾ ਰਿਹਾ। ਬਾਅਦ ਚ ਉਹਨੇ ਮੋਦੀ ਨੂੰ ਕਿਹਾ, ਕਹਿੰਦਾ ਜੇ ਤੁਹਾਡੇ ਕੋਲੇ ਇੰਨਾ ਹੀ ਟਾਈਮ ਹੈਗਾ ਵੀ 45-45 ਮਿੰਟ ਆਰਤੀ ਚੱਲ ਰਹੀ ਹੈ, ਫਿਰ ਤੁਹਾਨੂੰ ਬੁਲਟ ਟ੍ਰੇਨ ਦੀ ਕੀ ਲੋੜ ਹੈ? ਇਹ ਤਾਂ ਕਹਿੰਦਾ ਉਹਨਾਂ ਮੁਲਕਾਂ ਨੂੰ ਚਾਹੀਦੀ ਹੁੰਦੀ ਹੈ ਜਿੱਥੇ ਟਾਈਮ ਹੀ ਹੈ ਨਹੀਂ, ਚਲੋ ਇੱਧਰ ਨੂੰ, ਚਲੋ ਉੱਧਰ ਨੂੰ। ਅਸੀਂ ਤਾਂ ਵਿਹਲੇ ਹੀ ਆ, ਸਾਨੂੰ ਬੁਲਟ ਟ੍ਰੇਨ ਕਾਹਦੀ ਲੋੜ ਹੈ? ਸਾਨੂੰ ਰੋਜ਼ਗਾਰ ਦੀ ਲੋੜ ਹੈ। ਸਾਨੂੰ ਤਾਂ ਇੱਕ ਜੇਸੀਬੀ ਲੱਗ ਜੇ ਟੋਬੇ ਤੇ, ਪੌਣਾ ਪਿੰਡ 750 ਬੰਦਾ ਜੇਸੀਬੀ ਦੇਖੀ ਜਾਂਦਾ, ਇਹ ਨਾਲੇ ਉਹਦੇ ਨਾਲ ਹੀ ਟੇਢੇ ਹੋਈ ਜਾਣਗੇ। ਇਹ ਲੈ। ਅਸੀਂ ਤਾਂ ਇੰਨੇ ਵਿਹਲੇ ਆ, ਜੇਸੀਬੀ ਦੇਖੀ ਜਾਂਦੇ ਰਹਿੰਦੇ 2-2 ਘੰਟੇ। ਸੋ ਵੀਰੋ, ਸਾਨੂੰ ਰੋਜ਼ਗਾਰ ਦਿਓ, ਅਸੀਂ ਤਾਂ ਵਿਹਲੇ ਹੀ ਆ, ਕੰਮ ਦਿਓ ਸਾਨੂੰ ਕੰਮ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। 2.5 ਸਾਲ ਆਪਾਂ ਪਾਛੜ ਗਏ, ਕੋਈ ਗੱਲ ਨਹੀਂ, ਮਿਸਤਰੀ ਦੋ ਲਾ ਦਾਂਗੇ, ਲੈਂਟਰ ਤੇ ਛੇਤੀ ਲਿਆਓ ਹੁਣ। 2.5 ਸਾਲ ਆਪਾਂ ਸਪੀਡ ਡਬਲ ਕਰ ਲਾਂਗੇ, ਨਜ਼ਾਰਾ 5 ਸਾਲ ਵਾਲੇ ਆਊਗਾ, ਇਹ ਮੇਰੀ ਗਾਰੰਟੀ ਹੈ ਤੁਹਾਨੂੰ। ਗਿੱਦੜਬਾਹੇ 'ਚ ਸੀਵਰੇਜ ਦੀ, ਵਾਟਰ ਵਰਕਸ ਦੀ ਬਹੁਤ ਵੱਡੀ ਪ੍ਰੋਬਲਮ ਹੈ। ਅਸੀਂ ਉਦੋਂ ਪਹਿਲਾਂ ਹੀ ਪੈਸੇ ਜਾਰੀ ਕਰ ਚੁੱਕੇ ਹਾਂ ਔਰ ਜਿਹੜੀਆਂ ਪਾਈਪਾਂ ਆਈਆਂ ਬੰਗਲੌਰ ਤੋਂ ਆਈਆਂ, ਜਿਹੜੀਆਂ ਹੁਣ ਪਾਈਪਾਂ ਆਈਆਂ ਬੰਗਲੌਰ ਤੋਂ ਆਈਆਂ, 30 ਸਾਲ ਦੀ ਮਿਆਦ ਹੈ, ਪਾਈਪ ਨਹੀਂ ਲੀਕ ਹੋਊਗੀ। ਇਦੋਂ ਪਹਿਲਾਂ ਤਾਂ ਪਤਾ ਹੀ ਨਹੀਂ ਕੀ ਪਾ ਰੱਖਿਆ, ਸੀਵਰੇਜ ਵਾਲੀ ਪਾਣੀ 'ਚ ਫਿਰਦੀ ਹੈ, ਪਾਣੀ ਵਾਲੀ ਸੀਵਰੇਜ 'ਚ ਫਿਰਦੀ ਹੈ। ਦੱਸੋ ਕੀ ਕਰੀਏ? ਕੋਈ ਜਗ੍ਹਾ ਤਾਂ ਛੱਡ ਦੋ, ਸ਼ਹੀਦਾਂ ਦੇ ਕੱਫਣਾਂ 'ਚੋਂ ਵੀ ਪੈਸੇ ਖਾ ਜਾਂਦੇ ਆ ਯਾਰ। ਕੋਈ ਜਗ੍ਹਾ ਤਾਂ ਛੱਡ ਦੋ ਨਾ।
ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਇੱਥੋਂ ਤੁਹਾਨੂੰ ਛੱਡ ਕੇ ਉਹ ਲੁਧਿਆਣੇ ਚਲਾ ਗਿਆ। ਹੁਣ ਕਹਿੰਦਾ ਵੀ ਮੇਰੀ ਧਰਮ ਪਤਨੀ ਆ, ਉਹਨੂੰ ਵੋਟਾਂ ਪਾਓ। ਉਹ ਇੱਥੋਂ ਤੁਹਾਨੂੰ ਛੱਡ ਕੇ ਬਠਿੰਡੇ ਚਲਾ ਗਿਆ, ਹੁਣ ਵਾਪਸ ਮੁੜਿਆ, ਕਹਿੰਦਾ ਮੈਨੂੰ ਪਾਓ। ਆਹ ਬੰਦਾ ਉੱਥੇ ਹੀ ਖੜਾ ਹੈ, 12 ਚ ਵੀ, 17 ਚ ਵੀ, 22 ਚ ਵੀ ਉੱਥੇ ਹੀ ਖੜਾ ਹੈ। ਭਾਵੇਂ ਨਹੀਂ ਜਿੱਤ ਹਾਸਲ ਹੋਈ, ਪਰ ਲੋਕਾਂ 'ਚ ਤਾਂ ਖੜਾ ਹੈ। ਲਾ ਦਿਓ ਨੰਬਰ ਫਿਰ ਐਤਕੀ ਦਾ। ਹੈਂ? ਹੈਂ? ਤੁਸੀਂ ਨੰਬਰ ਲਾਓ, ਉਦੋਂ ਗਾਹਾਂ ਵਾਲੇ ਨੰਬਰ ਮੇਰੇ ਨੇ ਫਿਰ। ਸੋ ਵੀਰੋ, 2 ਨੰਬਰ ਬਟਨ ਹੈ, ਆਉਣਾ ਪਹਿਲੇ ਨੰਬਰ ਤੇ ਹੈ। ਹਾਂ, 20 ਤਰੀਕ ਨੂੰ ਨਹਾ ਧੋ ਕੇ, ਤਿਆਰ ਤੁਰ ਹੋ ਕੇ, ਜਾਣ ਸਾਰ 2 ਨੰਬਰ ਵਾਲਾ ਬਟਨ ਦੱਬ ਕੇ, ਐਂ ਹੱਥ ਝਾੜ ਕੇ ਆ ਜਿਓ। ਬਾਕੀ ਬਟਨਾਂ ਵੱਲ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਮੋਤੀਆ ਉਤਰ ਸਕਦਾ ਅੱਖਾਂ 'ਚ। ਐਡੇ ਪਾਪੀ ਨੇ ਇਹ। ਬਸ ਨਿਬੇੜ ਦਿਓ ਕੰਮ। ਦੁਖੀ ਕੀਤਾ ਯਾਰ ਇਹਨਾਂ ਨੇ। ਮੈਨੂੰ ਤਾਂ ਐ ਸੀ ਵੀ ਗਿੱਦੜਬਾਹੇ 'ਚ ਤਰੱਕੀ ਬਹੁਤ ਹੋ ਗਈ ਹੋਣੀ, ਪਿੰਡਾਂ 'ਚ ਤਰੱਕੀ ਹੋ ਗਈ ਹੋਣੀ, ਤਾਂਹੀਓ ਮੈਂ ਕਿਹਾ ਰਾਜਾ ਵੜਿੰਗ ਕਦੇ ਅਰਜ਼ੀ ਲੈ ਕੇ ਨਹੀਂ ਆਇਆ ਮੇਰੇ ਕੋਲੇ, ਕਿਉਂਕਿ ਐਮਐਲਏ ਸੀ, ਮੇਰੇ ਤਾਂ ਸਾਹਮਣੇ ਬਹਿੰਦਾ ਸੀ, ਪ੍ਰਧਾਨ ਸੀ ਪਾਰਟੀ ਦਾ, ਮੈਂ ਕਿਹੜਾ ਜਵਾਬ ਦਿੰਦਾ ਸੀ ਇਹਨੂੰ? ਜੇ ਕੁਝ ਮੇਰੇ ਕੋਲ ਲੈ ਕੇ ਆਉਂਦਾ ਵੀ ਕੋਟ ਭਾਈ ਦੀ, ਖਿੜਕੀਆਂ ਵਾਲੇ ਦੀ, ਕੋਟਲੀ ਅਬਲੂ ਦੀ, ਆ ਛੱਤਿਆਣੇ ਦੀ, ਆ ਹੁਸਨਰ ਦੀ, ਆ ਜਿਹੜਾ ਗਿੱਦੜਬਾਹੇ ਦੀ ਆਹ ਦਿੱਕਤ ਹੈ ਜੀ, ਮੈਂ ਉਹਦੀ ਕਰ ਦਿੰਦਾ। ਮੈਨੂੰ ਐ ਸੀ ਆਉਂਦਾ ਨਹੀਂ, ਫਿਰ ਤਰੱਕੀ ਹੋਈ ਬਾਹਲੀ ਕਰ ਲਈ ਹੋਣੀ। ਜਦੋਂ ਹੁਣ ਆ ਕੇ ਦੇਖਿਆ ਕਿਹੜੀ ਤਰੱਕੀ, ਲੋਕ ਕਹਿੰਦੇ ਛੱਪੜ ਸਾਡੇ ਤਾਂ ਉੱਥੇ ਹੀ ਖੜਿਆ ਜੀ ਕੰਮ। ਮੈਂ ਕਿਹਾ ਯਾਰ ਇਹ ਆਇਆ ਕਿਉਂ ਨਹੀਂ? ਫਿਰ ਮੈਨੂੰ ਦੱਸਿਆ, ਕਹਿੰਦੇ ਤਾਂ ਨਹੀਂ ਆਇਆ, ਕਹਿੰਦੇ ਭਗਵੰਤ ਮਾਨ ਦੀ ਚੜ੍ਹਾਈ ਨਾ ਹੋ ਜੇ ਪਿੰਡ 'ਚ। ਉਹ ਮੈਂ ਕਿਹਾ ਮੇਰੀ ਤਾਂ 17.5 ਸਾਲ ਦੀ ਉਮਰ 'ਚ ਹੋ ਗਈ ਸੀ ਚੜ੍ਹਾਈ। ਕਿਹੜੀ ਚੜ੍ਹਾਈ ਦੀ ਗੱਲ ਕਰਦਾ? ਜਿਹੜੀਆਂ ਚੜ੍ਹਾਈਆਂ ਪ੍ਰਮਾਤਮਾ ਨੇ ਸਾਨੂੰ ਦਿਖਾਤੀਆਂ, ਉਹ ਤਾਂ ਹਜੇ ਤੁਸੀਂ ਤਾਂ ਦੇਖੀਆਂ ਵੀ ਨਹੀਂ ਭਾਈ। 17.5 ਸਾਲ ਦੀ ਉਮਰ 'ਚ ਭਗਵੰਤ ਮਾਨ ਬਣਾਤਾ ਸੀ ਮੈਨੂੰ। ਮੈਨੂੰ ਪੱਤਰਕਾਰਾਂ ਨੇ ਪੁੱਛਿਆ कि जिस कुर्सी पर आप बैठ गए हैं, उस कुर्सी पर बैठकर बड़े बड़ों के दिमाग खराब हो जाते हैं, आपका दिमाग क्यों नहीं खराब हुआ? ਮੈਂ ਕਿਹਾ ਫਰਕ ਇੰਨਾ ਕੁ ਹੈ, ਇਦੂੰ ਪਹਿਲਾਂ ਵਾਲੇ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਆ ਫਰਕ ਹੈ ਬਸ।
ਮੈਨੂੰ ਤਾਂ ਇੱਥੇ ਤੁਸੀਂ ਟਿਕਟਾਂ ਲਾ ਕੇ ਦੇਖਦੇ ਰਹੇ ਹੋ ਯਾਰ, ਉਹ ਪੱਕੇ ਤਲਾਅ 'ਚ। ਹਾਂ, ਮੈਂ ਪੈਸੇ ਲੈ ਕੇ ਜਾਂਦਾ ਸੀ, ਅੱਜ ਦੇ ਕੇ ਜਾਊਂ। 4-5 ਕਰੋੜ ਨੂੰ ਤਾਂ ਪਾਉਂਗਾ ਹੀ ਅੱਜ, ਇੰਨਾ ਕੁ ਤਾਂ ਮੈਨੂੰ ਪਤਾ ਹੈ, ਮੈਨੂੰ ਪਤਾ ਹੈ। ਹਾਂ, 4-5 ਕਰੋੜ ਤਾਂ ਪੱਕਾ ਹੀ ਹੈ। ਮੈਂ ਕਿਹਾ ਉਹ ਵੀ ਮਿਲੂ, ਉਹ ਵੀ ਮਿਲੂ, ਜਿੰਨਾ ਕਹੋਗੇ। ਜਿੰਨਾ ਚਿਰ ਤੁਸੀਂ ਇਹ ਕਹੋਗੇ ਆਹ ਕੰਮ ਆ ਕੰਮ, ਪੈਸਾ ਤੁਹਾਡਾ, ਮੈਂ ਘਰੇ ਛਾਪਦਾ? ਪੈਸਾ ਤੁਹਾਡਾ, ਦੇਣਾ ਤੁਹਾਨੂੰ ਹੈ, ਤੁਹਾਡੇ ਤੇ ਲਾਉਣਾ। ਇਹੀ ਸਰਕਾਰਾਂ ਦਾ ਕੰਮ ਹੁੰਦਾ, ਟੈਕਸ ਦੇ ਪੈਸੇ ਲਓ, ਵਾਪਸ ਲੋਕਾਂ ਤੇ ਲਾ ਦਿਓ। ਬਿਜਲੀ ਦੇ ਬਿੱਲ ਜ਼ੀਰੋ ਕਰਤੇ ਨਾ, 90% ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਨੇ, ਤੇ ਨਾਲੇ ਥਰਮਲ ਪਲਾਂਟ ਖਰੀਦ ਲਿਆ, ਨਾਲੇ ਥਰਮਲ ਪਲਾਂਟ ਖਰੀਦ ਲਿਆ। ਫਿਰ ਹੁਣ ਕਿਵੇਂ ਬਿਜਲੀ ਆਉਂਦੀ ਹੈ ਬਈ? ਉਹੀ ਜੈਂਪਰ ਨੇ, ਉਹੀ ਗ੍ਰਿਡ ਹੈ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ। ਨੀਅਤ, ਨੀਅਤ, ਇਹ ਨੀਅਤ ਦੇ ਮਾੜੇ ਨੇ। ਉਹ ਰਾਜਾ ਵੜਿੰਗ ਲੈ ਹੁਣ ਉੱਥੇ ਮੰਡੀਆਂ 'ਚ ਰਾਤਾਂ ਕੱਟਣ ਲੱਗ ਗਿਆ ਯਾਰ। ਕਹਿੰਦਾ ਮੰਡੀ 'ਚ ਰਾਤ ਕੱਟਣੀ ਹੈ, ਲੈ ਦੱਸ। ਮੈਂ ਕਿਹਾ ਪਹਿਲਾਂ ਕਦੇ ਆਇਆ ਮੰਡੀ 'ਚ ਯਾਰ? ਕਿਉਂ ਡਰਾਮੇ ਕਰਦੇ ਹੋ ਯਾਰ ਤੁਸੀਂ? ਕਿਸੇ ਦਾ ਜਵਾਕ ਚੱਕ ਕੇ ਮੋਢੇ ਤੇ ਐਂ ਖੜਾਈ ਜਾਂਦਾ ਉਹਨੂੰ। ਲੈ, ਮੈਂ ਕਿਹਾ ਕਿਉਂ ਡਰਾਮੇ ਕਰਦੇ ਹੋ ਯਾਰ? ਹੁਣ ਮੰਡੀਆਂ 'ਚ ਕਹਿੰਦਾ ਅਸੀਂ ਮੰਡੀਆਂ ਵਾਲੇ ਹੀ ਹਾਂ, ਤੁਹਾਡੇ ਵਰਗੇ ਹੀ ਹਾਂ। ਉਹ ਗੱਲ ਹੋ ਗਈ, ਡਾਕੂਆਂ ਨੇ ਇੱਕ ਬੱਸ ਘੇਰ ਲਈ ਪੁਰਾਣੇ ਜ਼ਮਾਨੇ 'ਚ। ਬੱਸ ਘੇਰ ਲਈ ਤੇ ਬੱਸ ਲੁੱਟ ਲਈ। ਬੱਸ ਲੁੱਟ ਕੇ ਸਵਾਰੀਆਂ ਲਾਈਨ 'ਚ ਖੜਾ ਲੀਆਂ। ਡਾਕੂਆਂ ਦਾ ਜਿਹੜਾ ਸਰਦਾਰ ਸੀ, ਉਹ ਕਹਿੰਦਾ ਨਾਂ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ? ਉਹ ਕਹਿੰਦਾ ਬਲਦੇਵ ਸਿੰਘ ਹੈ ਜੀ। ਥੜਾਕ ਗੋਲੀ ਮਾਰੀ ਸਿਰ 'ਚ। ਦੂਜੇ ਨੂੰ ਪੁੱਛਿਆ ਕੀ ਨਾਮ ਹੈ? ਉਹ ਕਹਿੰਦਾ ਰਮੇਸ਼ ਕੁਮਾਰ ਹੈ ਜੀ। ਕੜਾਕ ਗੋਲੀ ਮਾਰੀ ਸਿਰ 'ਚ। ਤੀਜੀ ਕੋਈ ਮਾਤਾ ਖੜੀ ਸੀ, ਬੇਬੇ। ਕਹਿੰਦੇ ਮਾਤਾ ਜੀ ਕੀ ਨਾਮ ਹੈ? ਉਹ ਕਹਿੰਦੀ ਪੁਸ਼ਪਾ ਦੇਵੀ ਹੈ ਜੀ। ਡਾਕੂਆਂ ਸਰਦਾਰ ਕਹਿੰਦਾ ਨਾ ਓਏ ਨਾ ਓਏ ਨਾ, ਇਹਦੇ ਗੋਲੀ ਨਾ ਮਾਰਿਓ, ਓਏ ਮੇਰੀ ਮਾਂ ਦਾ ਨਾਂ ਪੁਸ਼ਪਾ ਦੇਵੀ ਸੀ, ਮੈਨੂੰ ਮਮਤਾ ਯਾਦ ਆ ਗਈ, ਉਹ ਕਿੰਨਾ ਪਿਆਰ ਕਰਦੀ ਹੁੰਦੀ ਸੀ, ਇਹਦੇ ਗੋਲੀ ਨਾ ਮਾਰਿਓ। ਉਹ ਛੱਡਤੀ ਉਹਨਾਂ ਨੇ। ਗਾਹਾਂ ਅਗਲੇ ਲਾਈਨ 'ਚ ਗਾਹਾਂ ਰਾਜੇ ਵੜਿੰਗ ਵਰਗਾ ਖੜਾ ਸੀ। ਉਹਨੂੰ ਕਹਿੰਦਾ ਤੇਰਾ ਕੀ ਨਾਂ? ਕਹਿੰਦੇ ਜੀ ਊਂ ਤਾਂ ਰਾਜਾ ਵੜਿੰਗ ਹੈ ਮੇਰਾ ਨਾਂ, ਊਂ ਗਿੱਦੜਬਾਹੇ 'ਚ ਮੈਨੂੰ ਪੁਸ਼ਪਾ ਦੇਵੀ, ਪੁਸ਼ਪਾ ਦੇਵੀ ਉਹ ਕਹਿੰਦੇ ਨੇ ਜੀ। ਉਹ ਡਾਕੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰਦਾ ਯਾਰ ਇਹ। ਇਹ ਉਹ ਪੁਸ਼ਪਾ ਦੇਵੀਆਂ ਨੇ ਇਹ। ਹੋਰ ਯਾਰ, ਹੁਣ ਮੰਡੀਆਂ 'ਚ ਰਾਤਾਂ ਕੱਟਣ ਲੱਗ ਗਏ, ਦੱਸੋ। ਸੋ ਵੀਰੋ, ਇਹਨਾਂ ਤੇ ਕੋਈ ਧਾਗਾ ਤਵੀਤ ਨਹੀਂ ਇਹਨਾਂ ਕੋਲੇ। ਜੇ ਹੁੰਦਾ ਹੁਣ ਤੱਕ ਕੁਛ ਨਾ ਕੁਛ ਕਰ ਦਿੰਦੇ, ਜੇ ਚੱਜ ਦੇ ਹੁੰਦੇ ਕੁਛ ਨਾ ਕੁਛ ਕਰ ਦਿੰਦੇ। ਲੋਕਾਂ ਨੇ ਫੁੱਲਾਂ ਦੇ ਹਾਰ ਪਾਤੇ ਸੀ। ਇੱਕ ਪਾਸੇ 2 ਸਾਲ, ਦੂਜੇ ਪਾਸੇ 28 ਸਾਲ, 2.5 ਸਾਲ, 28 ਸਾਲ। ਆ ਤੁਸੀਂ ਅੱਜ ਮੇਰਾ ਨਾਅਰਾ ਲਿਖ ਲਓ, ਜੇ 2.5 ਸਾਲ 28 ਸਾਲ ਦੇ ਉੱਤੇ ਭਾਰੀ ਨਾ ਪਏ ਤਾਂ ਮੈਂ ਜਵਾਬਦੇਹ ਹੋ ਜਾਊਂਗਾ ਜੀ, ਮੈਂ ਤੁਹਾਡਾ ਜ਼ਿੰਮੇਵਾਰ ਹੋਊਂਗਾ।
ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਤੁਸੀਂ ਵੱਡੇ ਹੋ, ਲੋਕਤੰਤਰ 'ਚ ਲੋਕ ਵੱਡੇ ਨੇ। ਕਦੇ ਲੋਕਾਂ ਤੋਂ ਆਪਣੇ ਆਪ ਨੂੰ ਵੱਡੇ ਸਮਝਣ ਦੀ ਕੋਸ਼ਿਸ਼ ਨਾ ਕਰੋ। ਜਿਹੜੇ ਲੀਡਰਾਂ ਨੇ ਵੀ ਆਪਣੇ ਆਪ ਨੂੰ ਲੋਕਾਂ ਤੋਂ ਵੱਡੇ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਨੇ ਥੱਲੇ ਲਾਹ ਕੇ ਮਾਰੇ। ਜ਼ਮਾਨਤਾਂ ਜ਼ਬਤ ਕਰਾਉਂਦੇ ਲੋਕ। ਪਬਲਿਕ ਹੈ, ਸਭ ਜਾਣਤੀ ਹੈ। ਪਬਲਿਕ ਹੈ, ਪਬਲਿਕ ਹੈ ਜੀ। ਉਹ ਮੁੜ ਕੇ ਵੋਟਾਂ 'ਚ ਲੜਨ ਜੋਗਾ ਨਹੀਂ ਛੱਡਦੇ। ਇਹੋ ਜਿਹੇ ਬਦਲੇ ਲੈਂਦੇ ਆ ਲੋਕ ਜਦੋਂ ਲੈਂਦੇ ਆ, ਜੋ ਆ ਜਾਣ, ਆ ਜਾਣ। ਅੱਛਾ, ਇੱਕ ਤੁਹਾਡਾ ਇਹ ਨਹੀਂ ਪਤਾ ਲੱਗਦਾ ਲੋਕਾਂ ਦਾ, ਮੈਂ ਵੀ ਬਥੇਰੀਆਂ ਇਲੈਕਸ਼ਨਾਂ ਲੜ ਲਈਆਂ, ਵੀ ਸਲਾਹ ਕਦੋਂ ਕਰਦੇ ਹੋ ਵੀ ਮਾਂਜਣਾ ਕਿਹੜਾ ਐਤਕੀ, ਜਾਂ ਜਮਾ ਨਹੀਂ ਪਤਾ ਲੱਗਦਾ ਵੀ ਕਦੋਂ ਬਹਿਨੇ ਹੋ, ਕਿੱਥੇ ਬਹਿਨੇ ਹੋ, ਵੀ ਕਿਹਨੂੰ ਪਾਉਣੀਆਂ ਨੇ। ਨਾ, ਅੱਖਾਂ ਅੱਖਾਂ 'ਚ ਹੀ ਚੱਕਦੇ ਨੇ ਕੰਮ। ਕਿਵੇਂ ਹੈ? ਹਾਂ, ਉਧਰ, ਹਾਂ, ਫਿਰ ਠੀਕ ਹੈ, ਹਾਂ, ਚਲੋ ਮਾਂਜਿਆ ਗਿਆ ਕੋਈ ਨਾ ਕੋਈ ਤਾਂ। ਸਹੀ ਹੈ ਨਾ? ਸਲਾਹ ਤਾਂ ਬਣਾਈ ਬੈਠੇ ਹੋਏ ਤਾਂ ਹੁਣ ਉਹੀ ਵੀ ਭਗਵੰਤ ਮਾਨ ਨੂੰ 19 ਨੰਬਰ ਵਾਰਡ 'ਚ ਬੁਲਾਓ, ਸਾਨੂੰ ਨਹੀਂ ਪਤਾ ਜੀ। ਅੱਜ ਕੱਲ੍ਹ ਉਹ ਹੈ ਨਾ, ਜੇ ਵਿਆਹ ਦਾ ਕਾਰਡ ਦੇ ਦਈਏ ਤਾਂ ਵੀ ਗੁੱਸੇ ਹੋ ਜਾਂਦੇ ਨੇ, ਫੋਨ ਕਿਉਂ ਨਹੀਂ ਕੀਤਾ ਨਾਲ। ਹੁਣ ਤਾਂ ਫੋਨ 'ਚ ਹੀ ਕਰਾਉਂਦੇ ਫਿਰਦੇ ਹੋ, ਆਉਣਾ ਤਾਂ ਹੈਗਾ ਵਿਆਹ ਤੇ ਤੁਸੀਂ, ਮੈਨੂੰ ਪਤਾ ਹੈ, ਤਿਆਰੀਆਂ ਤਾਂ ਖਿੱਚੀ ਫਿਰਦੇ ਹੋ ਤੁਸੀਂ। ਸੋ ਆਹ ਗੱਲਾਂ ਕਰਨ ਲਈ ਤੁਹਾਡੇ ਕੋਲ ਆਇਆ, ਤੁਹਾਡੇ ਵਰਗੇ ਆ, ਐਂ ਰਹਾਂਗੇ, ਐਦਾਂ ਹੀ ਰਹਿੰਦੇ ਆ। ਪਰਮਾਤਮਾ ਨੇ ਜੋ ਡਿਊਟੀਆਂ ਲਾਈਆਂ, ਰੱਬ ਨੂੰ ਇਹੀ ਅਰਦਾਸ ਕਰਦੇ ਆ, ਪਰਮਾਤਮਾ ਕੋਈ ਗਲਤ ਫੈਸਲਾ ਨਾ ਕਰਾ ਲਈਂ, ਜੇ ਫੈਸਲਾ ਕਰਾਉਣਾ ਲੋਕਾਂ ਦੇ ਹੱਕ 'ਚ ਹੀ ਕਰਾਈਂ। ਇੱਥੇ ਬਾਈ ਜੀ ਬੜੇ ਬੜੇ ਸਿਕੰਦਰ ਆਏ ਦੁਨੀਆ ਜਿੱਤਣ, ਖਾਲੀ ਹੱਥ ਗਏ ਨੇ। ਇੱਥੇ ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ, ਕਫਨ ਪੇ ਜੇਬ ਨਹੀਂ ਹੋਤੀ, ਸਭ ਕੁਝ ਇੱਥੇ ਹੀ ਰਹਿ ਜਾਂਦਾ ਜੀ। ਤੇ ਸਾਡਾ ਕਮਲਿਆਂ ਦਾ ਹਾਲ ਇਹ ਹੈ ਕਿ आज भी बाजार से खाली हाथ वापस आ जाता हूं, आज भी बाजार से खाली हाथ वापस आ जाता हूं, पहले पैसे नहीं थे, अब ख्वाहिश नहीं है। ਜਾਂ ਇਹਨੂੰ ਐਂ ਕਹਿ ਲਓ ਦੇਸੀ ਚ, ਦੇਸੀ ਬੋਲੀ ਚ ਬੋਲੀਏ ਵੀ ਜਦੋਂ ਦੰਦ ਸੀ ਉਦੋਂ ਬਦਾਮ ਨਹੀਂ ਮਿਲਦੇ ਸੀ, ਜਦੋਂ ਬਦਾਮ ਲੈਣ ਜੋਗੇ ਹੋਏ ਉਦੋਂ ਦੰਦ ਨਿਕਲ ਗਏ। ਜਾਂ ਹੋਰ ਦੇਸੀ ਚ ਕਹਿ ਦਿੰਨੇ ਆ ਵੀ ਜਿੱਦੇ ਕੁੱਤਾ ਪੈ ਗਿਆ ਉਹਦੇ ਰੋੜਾ ਨਹੀਂ ਸੀ, ਜਿੱਦੇ ਰੋੜਾ ਘਰੋਂ ਜੇਬ ਚ ਪਾ ਕੇ ਲੈ ਗਏ ਉਦੋਂ ਕੁੱਤਾ ਸੁੱਤਾ ਪਿਆ ਸੀ। ਠੀਕ ਹੈ ਨਾ? ਚਲੋ ਇੱਕ ਪਲ ਲਈ ਸਹੀ, ਚਲੋ ਮੇਰੇ ਬਹਾਨੇ ਹੀ ਸਹੀ, ਤੁਹਾਡੇ ਚਿਹਰਿਆਂ ਤੇ ਮੁਸਕਰਾਹਟ ਤਾਂ ਆਈ ਹੈ ਯਾਰ। ਸਾਡੇ ਤਾਂ ਹਾਸੇ ਹੀ ਖੋਹ ਲਏ ਸੀ ਇਹਨਾਂ ਨੇ, ਸਾਡੇ ਹਾਸੇ ਹੀ ਖੋਹ ਲਏ ਸੀ ਇਹਨਾਂ ਨੇ। ਚਿੰਤਾ ਚਿਖਾ ਸਮਾਨ, 30-30 ਸਾਲ ਦੇ ਜਵਾਕਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ। ਚਿੰਤਾ ਪਰਿਵਾਰ ਦਾ ਕੀ ਬਣੂਗਾ, ਅਗਲੇ ਡੰਗ ਦੀ ਰੋਟੀ ਦਾ ਕੀ ਬਣੂਗਾ, ਨੌਕਰੀ ਮਿਲੂ ਜਾਂ ਨਹੀਂ ਮਿਲੂ। 45,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 2.5 ਸਾਲ ਚ 45,000 ਨੌਕਰੀ।
ਤੁਹਾਡੇ ਆਲੇ ਦੁਆਲੇ ਰਿਸ਼ਤੇਦਾਰੀਆਂ 'ਚ ਜਾਂ ਕਿਤੇ ਮਿਲੀਆਂ ਹੋਣਗੀਆਂ। 1 ਰੁਪਈਆ ਨਹੀਂ ਕਿਸੇ ਦਾ ਲੱਗਣ ਦਿੰਦੇ ਅਸੀਂ। ਸੋ ਇਸ ਕਰਕੇ ਹੁਣ ਅੱਛਾ ਤੇਜ਼ ਬਹੁਤ ਨੇ ਮੂਹਰੋਂ ਰਿਸ਼ਵਤ ਲੈਣ ਵਾਲੇ ਵੀ, ਤੇ ਘੱਟ ਮੈਂ ਵੀ ਨਹੀਂ ਮੂਹਰੋਂ। ਫਿਰ ਇੱਕ ਤਹਿਸੀਲਦਾਰ ਬਾਰੇ ਸਾਨੂੰ ਪਤਾ ਲੱਗ ਗਿਆ ਵੀ ਇਹ ਪੈਸੇ ਲੈਂਦਾ ਹੈ। ਅਸੀਂ ਕਿਹਾ ਕੈਮਰੇ ਲਾਓ ਵੀ, ਉਹ ਦਫ਼ਤਰ 'ਚ ਕੈਮਰੇ ਲਾਤੇ, ਉਹਨੇ ਕੋਈ ਪੈਸਾ ਨਹੀਂ ਲਿਆ, ਕੋਈ ਪੈਸਾ ਨਹੀਂ ਲਿਆ ਉਹਨੇ। ਹਾਂ, 4-5 ਰਜਿਸਟਰੀਆਂ ਬਾਅਦ ਇੱਕ ਰਜਿਸਟਰੀ ਉਹ ਵਾਪਸ ਮੋੜ ਦਿੰਦਾ ਸੀ ਵੀ ਠੀਕ ਨਹੀਂ ਹੈਗੀ। ਅਸੀਂ ਕਿਹਾ ਯਾਰ ਪੈਸੇ ਤਾਂ ਲੈਂਦਾ, ਲੋਕ ਕਹਿੰਦੇ ਪੈਸੇ ਲੈਂਦਾ ਬਾਈ ਜੀ ਇਹ। ਮੈਂ ਕਿਹਾ ਘਰ ਦੇ ਮੂਹਰੇ ਦੇਖ ਲਓ, ਘਰੇ ਨਾ ਬੁਲਾਉਂਦਾ ਹੋਵੇ ਬਾਅਦ ਚ। ਘਰ ਦੇ ਮੂਹਰੇ ਕੈਮਰੇ ਲਾ ਕੇ ਦੇਖੇ, ਨਾ ਘਰੇ ਆਇਆ ਕੋਈ। ਅਸੀਂ ਕਿਹਾ ਯਾਰ ਬੜਾ ਪੰਗਾ ਪੈ ਗਿਆ। ਕਹਿੰਦੇ ਪੈਸੇ ਲੈਂਦਾ ਇਹ। ਮੈਂ ਕਿਹਾ ਵੀ ਮੈਨੂੰ ਵੀਡੀਓ ਦਿਖਾਓ, ਮੈਂ ਥੋੜਾ ਧਿਆਨ ਨਾਲ ਦੇਖਦਾ ਇਹਨਾਂ ਨੂੰ। ਮੈਂ ਦੁਬਾਰਾ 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 ਦੇਖੀ। ਮੈਂ ਕਿਹਾ ਵੀ ਜਿਹੜੇ ਮੋੜਦਾ ਇਹ ਰਜਿਸਟਰੀ ਤੇਰੀ ਹੋ ਨਹੀਂ ਸਕਦੀ, ਐਂ ਕਰਕੇ ਮੋੜ ਦਿੰਦਾ ਚੌਥੀ ਪੰਜਵੀਂ, ਉਹ ਕਿੱਥੇ ਜਾਂਦੇ ਨੇ ਪਤਾ ਕਰੋ। ਉਹਨਾਂ ਨੂੰ ਉਹਦਾ ਜਿਹੜਾ ਸਟਾਫ ਦਾ ਕੋਈ ਹੋਣਾ, ਉਹਦਾ ਰੀਡਰ ਤਹਿਸੀਲਦਾਰ ਦਾ, ਉਹ ਬਾਹਰ ਲੈ ਜਾਂਦਾ ਸੀ। ਉਹ ਕਹਿੰਦਾ ਸੀ ਵੀ ਬਹੁਤ ਗਲਤ ਰਜਿਸਟਰੀ ਲਿਖਾਈ ਫਿਰਦਾ, 16 ਨੰਬਰ ਚੈਂਬਰ 'ਚ ਚਲਾ ਜਾ, ਉੱਥੇ ਵਸੀਕਾ ਨਵੀਸ ਆਪਣਾ, ਉਹ ਤੋਂ ਲਿਖਾ ਲਾ। ਜਦੋਂ ਉਹ 16 ਨੰਬਰ ਕੋਲੇ ਗਿਆ, ਉਹ ਕਹਿੰਦਾ ਇੰਨੀ ਗਲਤ ਲਿਖਾਈ ਫਿਰਦਾ, ਕਰਾਉਣੀ ਹੈ? ਉਹ ਕਹਿੰਦਾ ਕਰਾਉਣੀ ਹੈ। ਐਂ ਕਰ 12 ਨੰਬਰ 'ਚ ਚਲਾ ਜਾ, ਮੈਂ WhatsApp ਕਰ ਦਿੰਦਾ, ਉੱਥੋਂ ਲਿਖਾ ਲਾ। 12 ਨੰਬਰ 'ਚ ਗਿਆ, ਉਹ ਕਹਿੰਦਾ ਕਿੱਥੋਂ ਲਿਖਾਈ ਫਿਰਦਾ ਓਏ, 50,000 ਰੁਪਏ ਲੱਗੂ। ਉਹ ਕਹਿੰਦਾ 50 ਤਾਂ ਯਾਰ ਜ਼ਿਆਦੇ ਆ, ਚੱਲ 30 35 ਤੇ ਗੱਲ ਨਿਬੜ ਗਈ। ਚੱਲ ਕਹਿੰਦਾ ਫਿਰ ਮੈਂ ਲਿਖ ਦਿੰਦਾ। ਉਹਨੇ ਜੀ ਰਜਿਸਟਰੀ ਲਿਖਤੀ। ਉਹ ਪਤੰਦਰ ਰਜਿਸਟਰੀ ਦੇ ਵਿੱਚ ਹੀ ਲਿਖ ਦਿੰਦਾ ਸੀ ਵੀ ਪੈਸੇ ਆ ਗਏ, ਬਾ ਹੁਕਮ ਬਾ ਰਕਬਾ ਬਾ ਰਕਮ ਬਾ ਵਸੂਲ ਬਾ ਦੱਖਣ ਬਾ ਪੱਛਮ, ਪਤਾ ਨਹੀਂ ਕੀ ਕੀ ਲਿਖ ਦਿੰਦਾ ਸੀ। ਉਹ ਪੜ੍ਹ ਲੈਂਦਾ ਸੀ ਤਹਿਸੀਲਦਾਰ, ਕਹਿੰਦਾ ਹਾਂ ਠੀਕ, ਹੁਣ ਠੀਕ ਲਿਖੀ ਹੋਈ ਹੈ ਵੀ ਪੈਸੇ ਆ ਗਏ ਜੀ। ਫੇਰ ਫੜਿਆ ਜੀ ਉਹ। ਉਦੋਂ ਬਾਅਦ ਆਰਡਰ ਕੀਤੇ ਅਫਸਰ ਬੁਲਾ ਕੇ, ਮੈਂ ਕਿਹਾ ਸਿੱਧੀ ਸਾਦੀ ਪੰਜਾਬੀ ਚ ਰਜਿਸਟਰੀਆਂ ਲਿਖੋ, ਜਿਹਨੂੰ ਆਮ ਬੱਚਾ ਵੀ ਪੜ੍ਹ ਸਕੇ, 10ਵੀਂ ਵਾਲਾ 8ਵੀਂ ਵਾਲਾ ਵੀ ਪੜ੍ਹ ਸਕੇ, ਪੰਜਾਬੀ ਚ ਲਿਖੋ।